ਤੁਹਾਡੇ 'ਚ ਗੁੱਸਾ ਹੈ, ਤੁਹਾਡੇ 'ਚ ਹੰਕਾਰ ਹੈ।
ਉਦੋਂ ਥੋੜੀ ਸਖਤੀ ਕਰਨੀ ਪੈਂਦੀ ਹੈ।
ਜੀ।
ਸਰਕਾਰਾਂ ਹੁਕਮ ਨਾਲ ਚੱਲਦੀਆਂ, ਬੇਨਤੀ ਨਾਲ ਨਹੀਂ।
ਆਮ ਆਦਮੀ ਪਾਰਟੀ ਆਈ, ਕ੍ਰਾਂਤੀ ਇਨਕਲਾਬ ਦਾ ਨਾਅਰਾ ਦੇ ਕੇ ਆਈ, ਪਰ ਕੀਤਾ ਕੱਖ ਨਹੀਂ। ਤੁਹਾਡੀ ਸਰਕਾਰ ਘਰ ਘਰ ਨੌਕਰੀ ਦੇਣ ਦਾ ਵਾਅਦਾ ਕਰਕੇ ਪਿਛਲੀ 5 ਸਾਲ ਚੱਲੀ, ਪਰ ਘਰ ਘਰ ਛੱਡ ਕੇ ਉਹ ਕਹਿੰਦੇ ਇੱਕ ਘਰ 'ਚ ਵੀ ਨੌਕਰੀ ਨਹੀਂ ਦਿੱਤੀ।
ਸਰ, ਇਹ
ਮੰਨ ਲਓ ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਦੀ ਜਾਂ ਪੰਜਾਬ ਦੀ ਸੱਤਾ ਤੁਹਾਡੀ ਪਾਰਟੀ ਦੇ ਹੱਥ 'ਚ ਆਉਂਦੀ ਹੈ, ਤਾਂ ਉਹ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਹਰ ਥਾਂ ਤੇ ਕਾਰਪੋਰੇਟ ਜਗਤ ਨੂੰ ਕਾਬਜ ਕਰ ਰਹੀਆਂ, ਇਹਦੇ ਖਿਲਾਫ ਕੋਈ ਐਕਸ਼ਨ ਲਵੋਗੇ?
ਮੈਂ ਬੋਲਦਾ, ਇਹ ਮੁੱਦਾ ਇਸ ਇਲੈਕਸ਼ਨ ਦਾ ਨਹੀਂ ਹੈ।
ਕਾਂਗਰਸ ਦੀ ਸਰਕਾਰ ਆਉਂਦੀ ਆ ਤਾਂ ਕੀ ਤੁਹਾਡੀ ਪਾਰਟੀ ਕਾਂਗਰਸ ਦੇ ਕੋਲ ਬੇਰੁਜ਼ਗਾਰੀ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਕਿਸਾਨੀ ਨੂੰ ਸੰਕਟ ਚੋਂ ਕੱਢਣ ਦੇ ਖਿਲਾਫ ਜਾਂ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਚੱਕਣ ਦੇ ਲਈ ਕੋਈ ਵਧੀਆ ਪਲੈਨਿੰਗ, ਕੋਈ ਵਧੀਆ ਯੋਜਨਾ ਹੈ ਜਿਹੜੀ ਠੋਸ ਹੋਵੇ?
ਪਹਿਲੇ ਸਵਾਲ ਦਾ ਵੀ ਜਵਾਬ ਅਧੂਰਾ ਰਹਿ ਗਿਆ ਜਦੋਂ ਮੈਂ ਡਰੱਗ ਤੇ ਦਿੱਤਾ। ਜਿਹੜਾ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦਾ ਹੋਵੇ, ਉਹਨੂੰ ਵੱਟੇ ਨਹੀਂ ਮਾਰਨੇ ਚਾਹੀਦੇ?
ਇਹ ਕਾਂਗਰਸ ਅਕਾਲੀ ਦਲ ਨੇ ਵੀ ਪੰਜਾਬ ਦੇ ਉੱਪਰ ਲੰਬਾ ਟਾਈਮ ਰਾਜ ਕੀਤਾ, ਪਰ ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਨਸ਼ੇ ਖਤਮ ਹੋਏ, ਨਾ ਮਤਲਬ ਕਿਸਾਨਾਂ ਦੇ ਕਰਜ਼ੇ ਉਤਰੇ, ਕੁਝ ਵੀ ਨਹੀਂ ਹੋਇਆ।
ਦੇਖੋ, ਐਫਰਟ ਹੋਏ।
ਧੰਨਵਾਦ।
ਵੈਸੇ ਮੈਂ ਇੱਕ ਗੱਲ ਦੱਸਾਂ ਜੀ, ਇਹ ਜਿਹੀ ਪੱਤਰਕਾਰਤਾ ਕਿਤੇ ਹੋਈ?
ਮਿੱਤਰ ਪਿਆਰਿਓ, ਲੁਧਿਆਣਾ ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਦਿਨ ਰਹਿ ਗਏ ਨੇ ਦੋ। 2 ਦਿਨਾਂ ਬਾਅਦ ਇਹ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਕਿੰਨਾ ਕੁ ਇਨਕਲਾਬ ਲਿਆਂਦਾ, ਕਿੰਨੀ ਕੁ ਕ੍ਰਾਂਤੀ ਲਿਆਂਦੀ, ਲੋਕ ਕਾਂਗਰਸ ਨੂੰ ਕਿੰਨਾ ਚਾਹੁੰਦੇ ਨੇ, ਅਕਾਲੀ ਦਲ ਨਾਲ ਕਿੰਨਾ ਦੁਬਾਰਾ ਜੁੜ ਰਹੇ ਨੇ ਤੇ ਬੀਜੇਪੀ ਪੰਜਾਬ 'ਚ ਕਿੰਨੇ ਕੁ ਪੈਰ ਲਾ ਰਹੀ ਹੈ। ਆਪਣੇ ਨਾਲ ਨੇ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ। ਆਸ਼ੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਆਸ਼ੂ ਜੀ, ਤੁਸੀਂ ਚੋਣ ਮੈਦਾਨ 'ਚੋਂ, ਪਿਛਲੇ ਟਾਈਮ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤੁਹਾਡੇ ਉੱਪਰ ਬੜੇ ਵੱਡੇ ਦੋਸ਼ ਲੱਗੇ, ਤੁਹਾਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਤੁਸੀਂ ਜਦ ਚੋਣ ਮੈਦਾਨ 'ਚੋਂ ਤਾਂ ਤੁਹਾਡੇ ਖਿਲਾਫ ਇਹ ਪ੍ਰਚਾਰ ਹੈ ਵੀ ਤੁਹਾਡੇ 'ਚ ਗੁੱਸਾ ਹੈ, ਤੁਹਾਡੇ 'ਚ ਹੰਕਾਰ ਹੈ ਤੇ ਉਹ ਜਿਹੜੇ ਦੂਜੀ ਪਾਰਟੀ ਦੇ ਕੈਂਡੀਡੇਟ ਨੇ ਵੀ ਉਹ ਬੜੇ ਨਿਮਰ ਨੇ, ਉਹ ਬੜੇ ਨਿਮਾਣੇ ਨੇ। ਕੀ ਲੋਕਾਂ ਸਾਹਮਣੇ ਦੱਸਣਾ ਚਾਹੁੰਦੇ?
ਦੋਸਤ ਮੇਰੇ, ਸਿਵਾਏ ਪ੍ਰੋਪੇਗੈਂਡਾ ਤੋਂ ਇਹ ਸਰਕਾਰ ਕੁਝ ਕਰਦੀ ਹੈ? ਤੁਸੀਂ ਆਪ 100 ਜਗ੍ਹਾ ਤੇ ਐਕਸਪੋਜ਼ ਕਰਿਆ ਹੈ ਵੀ ਹਰ ਚੀਜ਼ ਇਹਨਾਂ ਦੀ ਝੂਠ ਦਾ ਪੁਲੰਦਾ ਹੈ।
ਜੀ।
ਇਹ ਇੰਨਾ ਕੁ ਤੁਸੀਂ ਬਚੇ ਹੋਏ ਹੋ, ਨਹੀਂ ਤਾਂ ਮੀਡੀਆ ਨੂੰ ਕੰਟਰੋਲ ਕਰਕੇ ਰੱਖਦੇ ਆ ਵੀ ਇੱਕ ਝੂਠ ਨੂੰ 100 ਵਾਰ ਬੋਲ ਕੇ ਸੱਚ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਤੋਂ 3 ਸਾਲ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕਰੀ ਸੀਗੀ ਵੀ ਆਸ਼ੂ ਭ੍ਰਸ਼ਟਾਚਾਰੀ, ਆਸ਼ੂ ਇਸ ਤਰੀਕੇ ਦਾ, ਆਸ਼ੂ ਉਸ ਤਰੀਕੇ ਦਾ।
ਜੀ। ਜੀ।
ਪਰ ਅੱਜ 3.25 ਸਾਲ ਬਾਅਦ, 3.5 ਮਹੀਨੇ ਹੋ ਗਏ ਇਲੈਕਸ਼ਨ ਕੈਂਪੇਨ ਕਰਦੇ, ਹੁਣ ਬੋਲ ਨਹੀਂ ਪਾ ਰਹੇ।
ਹੁਣ ਗੁੱਸਾ ਹੰਕਾਰੀ ਕਹਿੰਦੇ ਆ, ਭ੍ਰਸ਼ਟਾਚਾਰੀ ਤਾਂ ਕਹਿੰਦੇ ਹੀ ਨਹੀਂ। ਪਹਿਲੀ ਤਾਂ ਮੇਰੀ ਜਿੱਤ ਇਹੀ ਹੈ। ਤੇ ਜਿਹੜੀ ਆ ਗੁੱਸਾ ਹੰਕਾਰੀ ਇਹਨਾਂ ਨੇ ਨਵਾਂ ਫੜ ਕੇ ਬ੍ਰਾਂਡਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਤੁਸੀਂ ਵੀ ਉਹਦੇ ਤੇ ਸਵਾਲ ਪੁੱਛ ਰਹੇ ਹੋ, ਇਹੀ ਬ੍ਰਾਂਡਿੰਗ ਹੁੰਦੀ ਹੈ ਵੀ ਚਾਰ ਪੋਸਟਰ ਲਾ ਦਿਓ ਤੇ ਤੁਸੀਂ ਸਵਾਲ ਪੁੱਛੋ ਤੇ ਮੈਨੂੰ ਜਵਾਬ ਦੇਣ ਤੇ ਮਜਬੂਰ, ਮੈਨੂੰ ਜਵਾਬ ਦੇਣ ਤੇ ਮਜਬੂਰ ਹੋਣਾ ਪਏ, ਉਹਨੂੰ ਮੁੱਦਾ ਬਣਾਓ।
ਮਤਲਬ ਮੁੱਦਾ ਬਣ ਜਾਏ,
ਤੇ ਲੋਕ ਇਹਦੇ 'ਚ ਮੈਨੂੰ ਜਿਹੜੇ 30 ਸਾਲ ਤੋਂ ਜਾਣਦੇ ਆ, ਜਿਨ੍ਹਾਂ ਨੂੰ ਪਬਲਿਕ ਲਾਈਫ 'ਚ ਮੈਂ ਰਿਹਾ, ਇੰਨੇ ਇਲੈਕਸ਼ਨ ਲੜੇ, ਕਾਉਂਸਲਰ ਜਿੱਤੇ, ਬਾਰ-ਬਾਰ ਐਮਐਲਏਸ਼ਿਪ ਜਿੱਤੀਆਂ, ਤੇ ਜੋ ਲੋਕ ਉਹ ਸਮਝਦੇ ਹੋਣਗੇ ਵੀ ਮੈਂ ਇਸ ਤਰੀਕੇ ਦਾ ਬੰਦਾ ਹਾਂ, ਤਾਂ ਆਪੇ ਜਵਾਬ ਦੇ ਦੇਣਗੇ ਇਸ
ਆਮ ਆਦਮੀ ਪਾਰਟੀ ਇਹ ਦਾਅਵਾ ਕਰਕੇ ਆਈ ਸੀ ਕਿ ਸਾਡੇ ਰਾਜ 'ਚ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੋਇਆ ਕਰੇਗਾ। ਪਿਛਲੇ ਦਿਨਾਂ ਤੋਂ ਲੁਧਿਆਣਾ ਜਿਹੜਾ ਹੈ ਉਹ ਧਰਨੇ ਪ੍ਰਦਰਸ਼ਨਾਂ ਦਾ ਅਖਾੜਾ ਬਣਿਆ ਹੋਇਆ। ਹਰ ਦਿਨ 200 250 ਜਥੇਬੰਦੀਆਂ, ਲੋਕ, ਤਰ੍ਹਾਂ ਤਰ੍ਹਾਂ ਦੇ ਲੋਕ ਇੱਥੇ ਆ ਕੇ ਲੁਧਿਆਣੇ 'ਚ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਲਾਠੀ ਚਾਰਜ ਹੋ ਰਹੇ ਨੇ। ਕੀ ਕਹੋਗੇ?
ਇਹ ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਸਵਾਲ ਦੇ ਜਵਾਬ 'ਚ ਹੀ ਕਹਿ ਤਾ ਸੀ ਵੀ ਇਹ ਝੂਠਿਆਂ ਦੀ ਸਰਕਾਰ ਰਹੀ, ਹਰ ਚੀਜ਼ ਝੂਠ ਬੋਲ ਕੇ ਆਏ, ਇੱਕ ਵੀ ਚੀਜ਼ ਇਹਨਾਂ ਦੀ ਸੱਚੀ ਸਾਬਤ ਨਹੀਂ ਹੋਈ। ਤੇ ਇਹ ਵਿਚਾਰੇ ਲੋਕ ਵੀ ਉਸ ਵੇਲੇ ਇਸ ਟਰੈਪ 'ਚ ਆ ਗਏ ਵੀ ਖਬਰੇ ਇਹ ਸਰਕਾਰ ਸਾਡੀ ਆਪਣੀ ਸਰਕਾਰ। ਇਹ ਤਾਂ ਸਰਕਾਰ ਨੇ ਹਰੇਕ ਜਮਾਤ ਨੂੰ ਝੂਠ ਬੋਲਿਆ ਉਸ ਵੇਲੇ, ਤੇ ਇੱਕ ਵੀ ਜਮਾਤ ਅੱਜ ਇਹਨਾਂ ਤੋਂ ਖੁਸ਼ ਨਹੀਂ ਹੈ। ਅੱਜ ਜਿਸ ਤਰੀਕੇ ਅਸੀਂ ਦੇਖਦੇ ਹਾਂ, ਸਾਹਮਣੀ ਸੜਕ ਦਫ਼ਤਰ ਦੇ ਭਰੀ ਰਹਿੰਦੀ ਹੈ, ਇਧਰੋਂ ਦੀ ਆ ਰਿਹਾ ਕੋਈ ਜਥਾ, ਇਧਰੋਂ ਦੀ ਜਾ ਰਿਹਾ, ਔਰ ਪੁਲਿਸ ਉਹਨਾਂ ਨੂੰ ਹੀ ਕੰਟਰੋਲ ਕਰਦੀ ਹੈ ਵੀ ਕਿਤੇ ਉਹਨਾਂ ਦੇ ਆਫਿਸ ਤੱਕ ਨਾ ਪਹੁੰਚਣ। ਇਹ ਹਾਲਾਤ ਨੇ, ਇਹ ਦੱਸਦਾ ਆ ਵੀ ਲੋਕ ਇੱਥੇ ਕਹਿ 60,000 ਨੌਕਰੀ, ਦੱਸੋ ਮੇਰੀ ਵੈਸਟ ਕੰਸਟੀਚੁਐਂਸੀ ਦੇ ਹੀ ਨਾਮ ਗਿਣ ਕੇ ਦੱਸ ਦੇਣ ਵੀ ਆਹ ਦਸਾਂ ਨੂੰ ਅਸੀਂ ਨੌਕਰੀ ਦਿੱਤੀ ਵੈਸਟ 'ਚ ਹੀ ਸਭ।
ਪਰ ਉਹ ਕਹਿੰਦੇ ਨੇ, ਦੋਸ਼ ਹੈ ਕਿ ਤੁਹਾਡੀ ਸਰਕਾਰ ਘਰ ਘਰ ਨੌਕਰੀ ਦੇਣ ਦਾ ਵਾਅਦਾ ਕਰਕੇ ਪਿਛਲੀ 5 ਸਾਲ ਚੱਲੀ, ਪਰ ਘਰ ਘਰ ਛੱਡ ਕੇ ਉਹ ਕਹਿੰਦੇ ਇੱਕ ਘਰ 'ਚ ਵੀ ਨੌਕਰੀ ਨਹੀਂ ਦਿੱਤੀ।
ਸਰ, ਇਹ ਜਿਹੜੀਆਂ ਹੁਣ ਵੰਡਦੇ ਪਏ ਆ, ਇਹ ਪ੍ਰੋਸੈਸ ਕਿਹਦਾ ਚਾਲੂ ਕੀਤਾ ਹੋਇਆ ਸੀ? ਇਹ ਤਾਂ ਨੌਕਰੀਆਂ ਉਦੋਂ ਦੇਣੀਆਂ ਚਾਲੂ ਕੀਤੀਆਂ, ਪੱਕੇ ਕਰਨ ਦਾ ਫੈਸਲਾ ਉਦੋਂ ਕਰਿਆ, ਜਿਹੜੇ ਹੁਣ ਚਿੱਠੀਆਂ ਦਿੰਦੇ ਪਏ, ਇਹਨਾਂ ਦਾ ਫੈਸਲਾ ਕਿਹੜਾ ਇਹਨਾਂ 'ਚ? ਇਹਨਾਂ ਦਾ ਇੱਕ ਵੀ ਨਹੀਂ ਹੈ। ਤੇ ਲੋਕ ਸਮਝਦੇ ਆ, ਜਿਹੜੇ ਨੌਕਰੀ ਵਾਲੇ ਆ ਉਹਨਾਂ ਨੂੰ ਇਹ ਨਹੀਂ ਸਮਝ ਨਹੀਂ ਹੋਏਗੀ ਵੀ ਇਹ ਪ੍ਰੋਸੈਸ ਕਦੋਂ ਦਾ ਹੈ, ਨੌਕਰੀ ਕੱਢੀ ਕਿਹਨੇ ਸੀ ਦੇਣ ਨੂੰ। ਇਹਨਾਂ ਨੇ 3.25 ਸਾਲ 'ਚ ਕਿੰਨੀਆਂ ਨੌਕਰੀ ਐਡਵਰਟਾਈਜ਼ਮੈਂਟ ਕਰੀਆਂ, ਪੁੱਛੋ। ਜ਼ੀਰੋ।
ਆਮ ਆਦਮੀ ਪਾਰਟੀ ਆਈ, ਕ੍ਰਾਂਤੀ ਇਨਕਲਾਬ ਦਾ ਨਾਅਰਾ ਦੇ ਕੇ ਆਈ, ਪਰ ਕੀਤਾ ਕੱਖ ਨਹੀਂ। ਕਾਂਗਰਸ ਅਕਾਲੀ ਦਲ ਨੇ ਵੀ ਪੰਜਾਬ ਦੇ ਉੱਪਰ ਲੰਬਾ ਟਾਈਮ ਰਾਜ ਕੀਤਾ, ਪਰ ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਨਸ਼ੇ ਖਤਮ ਹੋਏ, ਨਾ ਮਤਲਬ ਕਿਸਾਨਾਂ ਦੇ ਕਰਜ਼ੇ ਉਤਰੇ, ਕੁਝ ਵੀ ਨਹੀਂ ਹੋਇਆ।
ਦੇਖੋ, ਐਫਰਟ ਹੋਏ। ਤੁਸੀਂ ਕਹਿ ਦਿਓ ਨਾ ਉਤਰੇ, ਨਾ ਉਤਰੇ, ਨਾ ਹੋਏ, ਨਾ ਹੋਏ, ਇਹ ਨਹੀਂ ਹੁੰਦਾ।
ਜੀ।
ਸਾਹਿਬ ਜਦੋਂ ਡਰੱਗ ਤੇ ਸੀਗਾ, ਬਕਾਇਦਾ ਇੱਕ ਫੂਲ ਪ੍ਰੂਫ ਪਲਾਨ ਸੀਗਾ। ਰਿਹੈਬਿਲਿਟੇਸ਼ਨ ਸੈਂਟਰ ਖੁੱਲ੍ਹੇ, ਡੀ ਐਡਿਕਸ਼ਨ ਸੈਂਟਰ ਖੁੱਲ੍ਹੇ, ਡਰੱਗ ਚੇਨ ਬੁਰੀ ਤਰ੍ਹਾਂ ਤੋੜੀ ਗਈ ਉਸ ਮੌਕੇ ਤੇ। ਤੁਸੀਂ ਅੱਜ ਵਾਂਗੂ ਡਰਾਮੇਬਾਜ਼ੀ ਥੋੜ੍ਹੀ ਹੈ ਵੀ ਛੋਟੇ ਛੋਟੇ ਜਿਹੜੇ ਨਸ਼ਾ ਕਰਨ ਵਾਲੇ ਉਹਨਾਂ ਨੂੰ ਪਕੜ ਕੇ ਜੇਲ੍ਹ 'ਚ ਦੇ ਦਿਓ ਤੇ ਨਿੱਕੇ ਨਿੱਕੇ ਕੋਠੇ ਗਰੀਬਾਂ ਦੇ ਉਹ ਢਾਹ ਦਿਓ ਤੇ ਐਂ ਦੱਸੋ ਵੀ ਅਸੀਂ ਯੁੱਧ ਛੇੜ ਲਿਆ। ਜਿਹੜੇ ਇਹ ਡਰੱਗ ਲਾਰਡ ਨੇ, ਉਹ ਨਿੱਕੇ ਨਿੱਕੇ ਕਮਰਿਆਂ 'ਚ ਰਹਿੰਦੇ ਨੇ, ਜਿਹੜੇ ਗਰੀਬਾਂ ਦੇ ਘਰ ਨੇ। ਕਿਸੇ ਵਿਚਾਰੇ ਦੇ ਮਿਹਨਤ ਕਰਕੇ ਕਮਰਾ ਪਾਇਆ, ਜੇ ਉਹਦਾ ਪੁੱਤ ਕੋਈ ਨਸ਼ਈ ਨਿਕਲ ਗਿਆ ਤੇ ਉਹਦਾ ਘਰ ਹੀ ਢਾਹ ਦਿਓ। ਤੇ ਜਿਨ੍ਹਾਂ ਨੇ ਡਰੱਗ ਦਾ ਕਾਰੋਬਾਰ ਕਰਨਾ, ਉਹ ਤਾਂ ਮਹਿਲਾਂ 'ਚ ਰਹਿੰਦੇ ਨੇ, ਕਿਹੜਾ ਢਾਹ ਤਾ? ਸਭ ਸਵਾਏ ਡਰਾਮੇਬਾਜ਼ੀ ਤੋਂ ਕੁਝ ਨਹੀਂ ਹੈ। ਤੁਸੀਂ ਤਾਂ ਆਪ ਰੋਜ਼ ਐਕਸਪੋਜ਼ ਕਰਦੇ ਹੋ ਉਹਨਾਂ ਨੂੰ। ਇਸੇ ਤਰੀਕੇ ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰੀ, ਬੇਰੁਜ਼ਗਾਰੀ ਤੇ ਨੌਕਰੀਆਂ ਕੱਢੀਆਂ ਗਈਆਂ ਔਰ ਨਾਲ ਦੀ ਨਾਲ ਐਫਰਟ ਕਰੇ ਗਏ ਬਈ ਕਿਸ ਤਰੀਕੇ ਇੰਡਸਟਰੀ ਨੂੰ ਜਿਹੜਾ ਚਾਹੀਦਾ ਬੰਦਾ, ਉਸ ਤਰੀਕੇ ਉਹਨੂੰ ਸਾਡੇ ਆਈਆਈਟੀ ਔਰ ਪੋਲੀਟੈਕਨਿਕ ਚ ਕੋਰਸਿਸ ਸ਼ੁਰੂ ਕਰਕੇ ਵੀ ਉੱਥੇ ਨੌਕਰੀਆਂ ਉਹਨਾਂ ਨੂੰ ਦਿਵਾਈਆਂ ਜਾਣ ਪ੍ਰਾਈਵੇਟ ਸੈਕਟਰ 'ਚ। ਉਦੋਂ ਐਫਰਟ ਕਰਦੇ ਸੀ, ਅੱਜ ਕਿਹੜਾ ਐਫਰਟ ਹੈ?
ਭਗਵੰਤ ਮਾਨ ਸਾਹਿਬ ਪਿਛਲੇ ਦਿਨੀਂ ਇੱਥੇ ਆ ਕੇ ਕਈ ਵਾਰ ਬੋਲੇ ਨੇ, ਕਹਿੰਦੇ ਇਹ ਆਸ਼ੂ ਸਾਹਿਬ ਹੋਰੀਂ ਨੇ, ਇਹ ਤਾਂ ਕਹਿੰਦੇ ਔਰਤਾਂ ਨੂੰ ਦਬਕੇ ਮਾਰਦੇ ਰਹੇ ਨੇ ਜਦੋਂ ਮੰਤਰੀ ਸੀ। ਉਹ ਇੱਕ ਤੁਹਾਡੀ ਵੀਡੀਓ ਵਾਇਰਲ ਕਰਦੇ ਨੇ, ਉਹ ਕਹਿੰਦੇ ਵੇਖੋ ਇਹਨਾਂ ਦਾ ਹੰਕਾਰ ਕਿੰਨਾ, ਇਹਨਾਂ ਦਾ ਗੁੱਸਾ ਕਿੰਨਾ ਹੈ, ਜਦੋਂ ਮੰਤਰੀ ਹੁੰਦੇ ਸੀ ਇਹ ਤਾਂ ਔਰਤਾਂ ਨੂੰ ਦਬਕੇ ਮਾਰਦੇ ਸੀ। ਉਹ ਕੀ ਕਹਾਣੀ ਹੈ ਜੀ?
ਮੈਨੂੰ ਕੁਝ ਕਹਿਣਾ ਬਣਦਾ ਹੈ ਵੀ ਮਾਨ ਸਾਹਿਬ ਕੋਲੇ ਔਰਤਾਂ ਦਾ ਕਿੰਨਾ ਸਤਿਕਾਰ ਹੈ? ਮੈਨੂੰ ਕੁਝ ਕਹਿਣਾ ਬਣਦਾ ਹੈ? ਮੈਂ ਤਾਂ ਪਰਸਨਲੀ ਕੋਈ ਅਟੈਕ ਨਹੀਂ ਕਰਨਾ, ਪਰ ਪੀੜ੍ਹੀ ਥੱਲੇ ਸੋਟਾ ਮਾਰੋ।
ਹੂੰ ਹੂੰ ਹੂੰ
ਤੇ ਸਰਕਾਰ ਚਲਾਉਣੀ ਹੁੰਦੀ ਹੈ ਤਾਂ
ਤੁਸੀਂ ਨਾ ਬੋਲ ਕੇ ਵੀ ਬਹੁਤ ਵੱਡੀ ਗੱਲ ਕਰ ਗਏ ਹੋ ਆਸ਼ੂ ਜੀ।
ਸਮਝ ਜਾਣੀ ਚਾਹੀਦੀ ਹੈ ਨਾ, ਫਿਰ ਬੋਲਣਾ ਨਹੀਂ ਚਾਹੀਦਾ। ਜਿਹੜਾ ਸ਼ੀਸ਼ਿਆਂ ਦੇ ਘਰਾਂ 'ਚ ਰਹਿੰਦਾ ਹੋਵੇ, ਉਹਨੂੰ ਵੱਟੇ ਨਹੀਂ ਮਾਰਨੇ ਚਾਹੀਦੇ। ਮੈਂ ਤਾਂ ਇਹ ਕਹਿਣਾ ਵੀ ਜਦੋਂ ਸਰਕਾਰਾਂ ਚਲਾਉਣੀਆਂ, ਡਿਸਪਲਿਨ ਇਨਫੋਰਸ ਕਰਨ ਲਈ ਉਦੋਂ ਥੋੜ੍ਹੀ ਸਖਤੀ ਕਰਨੀ ਪੈਂਦੀ ਹੈ।
ਜੀ।
ਸਰਕਾਰਾਂ ਹੁਕਮ ਨਾਲ ਚੱਲਦੀਆਂ, ਬੇਨਤੀ ਨਾਲ ਨਹੀਂ। ਤੇ ਮੈਂ ਸਰਕਾਰ ਲੋਕਾਂ ਦੇ ਹਿੱਤ ਲਈ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਮੇਰੀ ਪਰਸਨਲ ਕਿਸੇ ਨਾਲ ਕੁਝ ਨਹੀਂ, ਮੈਂ ਹਰੇਕ ਦਾ ਸਤਿਕਾਰ ਕਰਦਾ।
ਮੰਨ ਲਓ ਕਿ ਆਉਣ ਵਾਲੇ ਟਾਈਮ 'ਚ ਲੋਕ ਫੇਰ ਕਾਂਗਰਸ ਵੱਲ ਮੁੜਦੇ ਨੇ, ਕਾਂਗਰਸ ਦੀ ਸਰਕਾਰ ਆਉਂਦੀ ਆ, ਤਾਂ ਕੀ ਤੁਹਾਡੀ ਪਾਰਟੀ ਕਾਂਗਰਸ ਦੇ ਕੋਲ ਬੇਰੁਜ਼ਗਾਰੀ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਕਿਸਾਨੀ ਨੂੰ ਸੰਕਟ ਚੋਂ ਕੱਢਣ ਦੇ ਖਿਲਾਫ ਜਾਂ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਉੱਪਰ ਚੱਕਣ ਦੇ ਲਈ ਕੋਈ ਵਧੀਆ ਪਲੈਨਿੰਗ, ਕੋਈ ਵਧੀਆ ਯੋਜਨਾ ਹੈ ਜਿਹੜੀ ਠੋਸ ਹੋਵੇ?
ਮੇਰੇ ਪਹਿਲੇ ਸਵਾਲ ਦਾ ਵੀ ਜਵਾਬ ਅਧੂਰਾ ਰਹਿ ਗਿਆ। ਜਦੋਂ ਮੈਂ ਡਰੱਗ ਤੇ ਦਿੱਤਾ, ਜਦੋਂ ਮੈਂ ਬੇਰੁਜ਼ਗਾਰੀ ਤੇ ਦਿੱਤਾ, ਨਾਲ ਕਿਸਾਨੀ ਤੇ ਵੀ ਦੇਣਾ ਸੀ। 5000 ਕਰੋੜ, 5000 ਕਰੋੜ ਦੇ ਤਕਰੀਬਨ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਇੱਕ ਐਫਰਟ ਸੀ। ਕੁਝ ਕਿਸਾਨਾਂ ਨੂੰ ਤਾਂ ਰਿਲੀਫ ਮਿਲਿਆ। ਅੱਜ ਉਸ ਤੋਂ ਬਾਅਦ 3.25 ਸਾਲ ਚ ਦੱਸੋ ਇੱਕ ਦਾ ਵੀ। ਸਾਡੀ ਸਰਕਾਰ ਐਫਰਟ ਕਰਦੀ ਰਹੀ। ਸਾਡੀ ਸਰਕਾਰ ਬਰਬਾਦੀ ਐਕਸਚੈਕਰ ਦੀ ਨਹੀਂ ਕਰਦੀ ਰਹੀ ਵੀ ਐਡਵਰਟਾਈਜ਼ਮੈਂਟ, ਪੰਜਾਬ ਦੀ ਐਡਵਰਟਾਈਜ਼ਮੈਂਟ ਤੁਹਾਨੂੰ ਬੰਗਲੌਰ ਏਅਰਪੋਰਟ ਤੇ ਵੀ ਲੱਗੀ ਮਿਲੇ। ਉਹ 1 ਲੱਖ ਰੁਪਇਆ ਵੀ ਕਿਸੇ ਇੱਕ ਕਿਸਾਨ ਦੇ ਲੇਖੇ ਲੱਗ ਜਾਏ, ਜਿਹੜਾ ਮਹੀਨੇ ਦੀ ਐਡ ਦਾ ਉੱਥੇ ਏਅਰਪੋਰਟ ਤੇ ਲੱਗੇ ਦਾ ਖਰਚਾ ਹੈ, ਤਾਂ ਇੱਕ ਇੱਕ ਕਰਕੇ ਕਈ ਕਿਸਾਨਾਂ ਦੀ ਜ਼ਿੰਦਗੀ ਸੁਧਰ ਸਕਦੀ ਹੈ, ਸੰਵਰ ਸਕਦੀ ਹੈ। ਸਾਡਾ ਫੋਕਸ ਹਮੇਸ਼ਾ ਖੁਸ਼ਹਾਲ ਪੰਜਾਬ, ਵਿਕਾਸਸ਼ੀਲ ਪੰਜਾਬ ਤੇ ਰਹੇਗਾ, ਵਿਕਸਿਤ ਪੰਜਾਬ ਤੇ ਰਹੇਗਾ। ਸਾਡਾ ਸ਼ੋਸ਼ੇਬਾਜ਼ੀ ਤੇ ਨਹੀਂ ਰਹੇਗਾ।
ਤੁਸੀਂ ਸ਼ਹਿਰੀ ਵੋਟ ਦੇ ਨੂੰ ਲੈ ਕੇ ਜਿੱਤਣਾ ਹੈ ਔਰ ਜਿਹੜੀ ਕਾਰਪੋਰੇਟ ਜਗਤ ਆ, ਉਹ ਪਰਚੂਨ ਖੇਤਰ ਦੇ ਵਿੱਚ ਐਂਟਰ ਕਰ ਰਿਹਾ ਹੈ। ਕਾਰਪੋਰੇਟ ਜਗਤ ਜਿਹੜਾ ਉਹ ਛੋਟੇ ਕਾਰੋਬਾਰੀਆਂ, ਦੁਕਾਨਦਾਰਾਂ ਨੂੰ ਖਤਮ ਕਰਕੇ ਤੇ ਵੱਡੇ ਵੱਡੇ ਮਾਲ ਦੇ ਬਣਾ ਕੇ ਕਬਜ਼ਾ ਕਰ ਰਿਹਾ ਸਭ ਕੁਝ ਤੇ। ਮੰਨ ਲਓ ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਦੀ ਜਾਂ ਪੰਜਾਬ ਦੀ ਸੱਤਾ ਤੁਹਾਡੀ ਪਾਰਟੀ ਦੇ ਹੱਥ 'ਚ ਆਉਂਦੀ ਹੈ, ਤਾਂ ਉਹ ਜਿਹੜੀਆਂ ਨੀਤੀਆਂ ਨੇ, ਜਿਹੜੀਆਂ ਹਰ ਥਾਂ ਤੇ ਕਾਰਪੋਰੇਟ ਜਗਤ ਨੂੰ ਕਾਬਜ਼ ਕਰ ਰਹੀਆਂ, ਇਹਦੇ ਖਿਲਾਫ ਕੋਈ ਐਕਸ਼ਨ ਲਵੋਗੇ?
ਮੈਂ ਬੋਲਦਾ, ਇਹ ਮੁੱਦਾ ਇਸ ਇਲੈਕਸ਼ਨ ਦਾ ਨਹੀਂ ਹੈ। ਹਾਂ, ਪਰ ਵੱਡਾ ਮੁੱਦਾ ਹੈ।
ਬਹੁਤ ਵੱਡਾ ਮੁੱਦਾ ਹੈ।
ਬਹੁਤ ਵੱਡਾ ਮੁੱਦਾ ਹੈ। ਜਦੋਂ ਸੈਂਟਰ ਦੇ ਔਰ ਸਟੇਟ ਦੇ ਇਲੈਕਸ਼ਨ ਹੋਣਗੇ, ਇਹਦੇ ਤੇ ਵੀ ਤੁਹਾਨੂੰ ਫੂਲ ਪ੍ਰੂਫ ਪਲਾਨ ਦਿੱਤਾ ਜਾਊਗਾ ਵੀ ਸਟੇਟ ਦੇ ਲੈਵਲ ਤੇ ਕਿੱਥੇ ਤੱਕ ਅਸੀਂ ਇਹਦੇ 'ਚ ਇੰਟਰਵੀਨ ਕਰ ਸਕਦੇ ਹਾਂ ਤੇ ਸੈਂਟਰ ਨੂੰ ਕਿਸ ਤਰੀਕੇ ਮਜਬੂਰ ਕਰ ਸਕਦੇ ਹਾਂ ਵੀ ਇਹਦੇ 'ਚ ਛੋਟੇ ਕਾਰੋਬਾਰੀਆਂ ਦਾ ਖਿਆਲ ਰੱਖਿਆ ਜਾਵੇ। ਇਹ ਬਹੁਤ ਅੱਛੀ ਤੁਸੀਂ ਸਵਾਲ ਪੁੱਛਿਆ, ਪਰ ਇਹਦੀ ਟਾਈਮਿੰਗ ਨਹੀਂ ਠੀਕ।
ਨਹੀਂ, ਇਹ ਮੈਂ ਤਾਂ ਪੁੱਛਿਆ ਜੀ, ਰਾਹੁਲ ਗਾਂਧੀ ਸਾਹਿਬ ਇਹਦੇ ਉੱਪਰ ਬਹੁਤ ਜ਼ੋਰ ਦੇ ਰਹੇ ਨੇ, ਇਸ ਲਈ ਮੈਂ ਆਪ ਜੀ ਨੂੰ ਇਹ ਸਵਾਲ ਪੁੱਛਿਆ।
ਮੈਂ ਇਸ ਫੋਕਸਡ ਹਾਂ ਇਸ ਇਲੈਕਸ਼ਨ ਤੇ ਇਸ ਵੇਲੇ, ਜਿਹੜੇ ਪਰਸੋਂ ਇਲੈਕਸ਼ਨ ਦੀਆਂ ਵੋਟਾਂ 'ਚ, ਚੋਣਾਂ 'ਚ ਵੋਟਾਂ ਪੈਣੀਆਂ, ਫੋਕਸਡ ਹਾਂ। ਜਦੋਂ ਆਪਾਂ ਸਾਰੇ ਹਿੰਦੁਸਤਾਨ ਦੀ ਗੱਲ ਕਰਾਂਗੇ, ਉਹਦੇ 'ਚ ਰਾਹੁਲ ਜੀ ਕੀ ਕੀ, ਕਿਹੜੇ ਕਿਹੜੇ ਇਸ਼ੂਜ਼ ਚੱਕ ਰਹੇ ਹੈ, ਉਹ ਸਾਰਿਆਂ ਤੇ ਡਿਸਕਸ ਕਰਾਂਗੇ। ਪਰ ਅੱਜ ਦੀ ਤਾਰੀਖ 'ਚ ਜਿਹੜੀ ਗਵਰਨੈਂਸ 3, 3.25 ਸਾਲ ਇਹਨਾਂ ਨੇ ਦਿੱਤੀ ਹੈ ਔਰ ਲੋਕਾਂ ਦੀ ਉਹਨਾਂ ਦੇ ਉੱਤੇ ਅਸਹਿਮਤੀ ਹੈ, ਉਹਦੇ ਤੇ ਹੈ। ਅੱਜ ਕਿੱਥੇ ਕਿੱਥੇ ਸਰਕਾਰ ਪਿਛੜ ਗਈ, ਕਿੱਥੇ ਪਿਛੜ ਕੀ ਗਈ, ਸਰਕਾਰ ਫੇਲ ਹੋ ਗਈ ਤੇ ਲੋਕਾਂ ਨੇ ਉਹਦੇ ਤੇ ਜਵਾਬ ਦੇਣਾ। ਇੱਕ ਤਰ੍ਹਾਂ ਦਾ ਰੈਫਰੈਂਡਮ ਹੈ ਇਹ ਉਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ।
ਜੀ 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 ਜੀ।
ਤੇ ਸਿਰਫ ਉਹਦੇ ਤੇ ਆਪਾਂ ਰਹੀਏ ਤਾਂ ਜ਼ਿਆਦਾ ਬਿਹਤਰ ਹੈ।
ਇੱਕ ਮਿੰਟ ਕੱਟਿਓ। ਆਸ਼ੂ ਜੀ, ਉਹ ਕਹਿੰਦੇ ਨੇ ਕਿ ਜੇਕਰ ਤੁਸੀਂ ਕਾਂਗਰਸ ਦੇ ਜਾਂ ਕਿਸੇ ਹੋਰ ਪਾਰਟੀ ਦੇ ਆਦਮੀ ਨੂੰ ਜਿਤਾ ਵੀ ਦੋਗੇ ਤਾਂ ਸਰਕਾਰ ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਆ, ਕੰਮ ਤਾਂ ਫਿਰ ਅਸੀਂ ਇਹਨਾਂ ਦੇ ਹੋਣ ਨਹੀਂ ਦੇਣੇ। ਕੀ ਕਹੋਗੇ?
ਇਹ ਤਾਂ ਕੇਜਰੀਵਾਲ ਸਾਹਿਬ ਕਹਿ ਕੇ ਗਏ ਸੀ।
ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਜੀ।
ਭਗਵੰਤ ਮਾਨ ਸਾਹਿਬ ਨੂੰ ਤਾਂ ਕਹੋ ਤੁਸੀਂ ਆਪਣੇ ਕੰਮ ਹੀ ਕਰਕੇ ਦਿਖਾ ਦਿਓ, ਰੋਕਣੇ ਤਾਂ ਕਿਸੇ ਦੇ ਕੀ ਹੈ। ਤੇ ਕੇਜਰੀਵਾਲ ਸਾਹਿਬ ਕੱਲ ਗੁਜਰਾਤ ਵਿੱਚ ਕੀ ਬੋਲ ਕੇ ਆਏ ਆ, ਸੁਣਿਆ?
ਨਹੀਂ ਸੁਣਿਆ।
ਫਿਰ ਬਾਹਰ ਜਾਈਓ ਤੇ ਪਹਿਲਾਂ ਉਹ ਕਲਿੱਪ ਸੁਣਿਓ। ਉੱਥੇ ਕਹਿ ਕੇ ਆਏ ਵੀ ਆਪੋਜੀਸ਼ਨ को जिताओ, हम काम करके दिखाएंगे। ਇੱਥੇ ਕਹਿ ਕੇ ਗਏ ਸੀਗੇ, कैसे काम लोगे? ਹਲੇ ਭਗਵਾਨ ਜੀ ਨੇ ਨਹੀਂ ਇਹ ਕਿਹਾ ਸੀ। ਭਗਵਾਨ ਜੀ ਨੇ ਤਾਂ ਕੁਝ ਹੋਰ ਗੱਲਾਂ ਕਹੀਆਂ। ਉਹ ਗੁੱਸਾ ਹੰਕਾਰੀ ਕਹਿੰਦੇ ਨੇ। ਇਹ ਆਪੋਜੀਸ਼ਨ ਵਾਲਾ ਸਪੈਸੀਫਿਕਲੀ ਇਸ਼ੂ ਆਤਿਸ਼ੀ ਨੇ ਚੱਕਿਆ ਤੇ ਅਰਵਿੰਦ ਕੇਜਰੀਵਾਲ ਨੇ ਚੱਕਿਆ। ਤੇ ਉੱਥੇ ਇੱਥੋਂ ਜਾਂਦੇ ਜਦੋਂ ਦੂਸਰੇ ਬਾਈ ਇਲੈਕਸ਼ਨ ਚ ਗੁਜਰਾਤ ਵਿੱਚ, ਉੱਥੇ ਜਾ ਕੇ ਹੋਰ ਕਹਿੰਦੇ ਆ ਵੀ ਆਪੋਜੀਸ਼ਨ ਜਿਤਾਓ। ਜੇ ਇਹ ਨਹੀਂ ਹੈ, ਆਪੋਜੀਸ਼ਨ ਦੇ ਕੰਮ ਨਹੀਂ ਹੋਣੇ, ਤਾਂ ਮੈਨੂੰ ਦੱਸੋ, ਤੁਸੀਂ ਜਾਣਦੇ ਹੋ ਵੀ ਜਿਹੜੇ ਬੰਦੇ ਦੇ ਆਹ ਸਵਰਗਵਾਸ ਹੋਣ ਕਰਕੇ ਇਹ ਇਲੈਕਸ਼ਨ ਹੋਏ, ਉਹ ਬੰਦੇ ਨੇ ਤਾਂ ਆਪਣੇ ਪੱਥਰ ਤੋੜਤੇ ਸੀ ਵੀ ਸਾਡੀ ਸਰਕਾਰ ਕੰਮ ਕਰਨ ਜੋਗੀ ਨਹੀਂ ਹੈ। ਇਹ ਤੁਹਾਨੂੰ ਵੀ ਪਤਾ ਹੈ।
ਜੀ, ਮੈਂ ਕਹੂੰਗਾ ਕਿ ਇਹ ਬਹੁਤ ਅਨਡੈਮੋਕ੍ਰੈਟਿਕ, ਗੈਰ ਜਮਹੂਰੀ ਗੱਲ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਹੋਰਾਂ ਨੇ ਕੀਤੀ ਹੈ। ਜੇ ਪਬਲਿਕ ਕਿਸੇ ਨੁਮਾਇੰਦੇ ਨੂੰ ਚੁਣਦੀ ਹੈ ਤਾਂ ਜੇ ਪਹਿਲਾਂ ਹੀ ਇਹ ਕਹਿ ਦਿੱਤਾ ਜਾਵੇ ਉਸ ਨੁਮਾਇੰਦੇ ਦੀ ਤਾਂ ਅਸੀਂ ਗੱਲ ਹੀ ਨਹੀਂ ਸੁਣਨੀ, ਉਹ ਤਾਂ ਅਸੀਂ ਕੰਮ ਹੀ ਨਹੀਂ ਕਰਨਾ, ਇਹਦਾ ਮਤਲਬ ਇਹ ਹੈ ਕਿ ਪਬਲਿਕ ਦੇ ਮੈਂਡੇਟ ਨੂੰ ਤੁਸੀਂ ਨਕਾਰ ਰਹੇ ਹੋ, ਤਾਂ ਫਿਰ ਇਹ ਲੋਕਤੰਤਰ ਕਾਹਦਾ ਹੈ? ਕੀ ਕਹੋਗੇ ਆਸ਼ੂ?
ਬਿਲਕੁਲ ਸਹੀ ਗੱਲ ਹੈ ਜੀ। ਇਹ ਅੱਜ ਵੈਸੇ ਹੀ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਬਹੁਤ ਘਟ ਗਈਆਂ। ਡਿਸੈਂਟ ਦੀ ਔਰ ਆਪੋਜੀਸ਼ਨ ਦੀ ਸਪੇਸ ਨਹੀਂ ਛੱਡਦੇ। ਇਹ ਐ ਸਮਝਦੇ ਆ ਵੀ ਅਸੀਂ ਲੱਗ ਗਿਆ ਤੇ ਅਸੀਂ ਪੁਲਿਸ ਦੇ ਥਰੂ ਰਾਜ ਚਲਾਉਣਾ, ਕਿਸੇ ਦੀ ਆਵਾਜ਼ ਸੁਣਨ ਨਹੀਂ ਦੇਣੀ, ਜਦ ਕਿ ਆਪੋਜੀਸ਼ਨ ਦਾ ਔਰ ਪਬਲਿਕ ਦਾ ਇੱਕ ਕੰਮ ਆ ਤੁਹਾਨੂੰ ਸਵਾਲ ਪੁੱਛਣੇ ਔਰ ਤੁਹਾਡੀ ਜਵਾਬਦੇਹੀ ਹੈ ਸਾਡੇ ਕਨਸਟੀਟਿਊਸ਼ਨ ਤਹਿਤ ਵੀ ਲੋਕਾਂ ਦਾ ਔਰ ਆਪੋਜੀਸ਼ਨ ਦੇ ਸਵਾਲਾਂ ਦਾ ਜਵਾਬ ਦਿਓ, ਪਰ ਇੱਥੇ ਸਵਾਲ ਦੀ ਜਗ੍ਹਾ ਹੀ ਨਹੀਂ ਹੈ। ਤੁਸੀਂ ਕੰਮ ਪਬਲਿਕ ਦਾ ਔਰ ਆਪੋਜੀਸ਼ਨ ਦਾ ਕਰਦੇ ਹੋ, ਫੋਰਥ ਪਿਲਰ ਹੋ, ਤੁਹਾਡਾ ਸਰਕਾਰ ਔਰ ਆਪੋਜੀਸ਼ਨ ਦੋਨਾਂ ਤੇ ਚੈੱਕ ਰੱਖਣਾ ਫਰਜ਼ ਹੈ ਤੇ ਤੁਹਾਨੂੰ ਨਹੀਂ ਮੁਸ਼ਕਲ।
ਪਰ ਸਾਡੇ ਤੇ ਤਾਂ ਕਾਰਵਾਈਆਂ ਹੁੰਦੀਆਂ ਜੀ।
ਮੈਂ ਉਹੀ ਕਹਿ ਰਿਹਾ।
ਸਾਡੀਆਂ ਤਾਂ ਲਿਸਟਾਂ ਬਣੀਆਂ ਹੋਈਆਂ ਨੇ ਵੀ ਆਹ ਜਿਹੜੇ ਚੈਨਲ ਤੇ ਪੱਤਰਕਾਰ ਨੇ।
ਸਰ, ਫਿਰ ਮਾਈਕ ਖੋਵੋ ਨਾ, ਮਾਈਕ ਖੋਵੋ ਨਾ। ਮੈਂ ਇਹੀ ਗੱਲ ਕਹਿ ਰਿਹਾ ਵੀ ਜਦ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ ਤੇ ਫਿਰ ਸਾਨੂੰ ਰਲ ਮਿਲ ਕੇ ਪੰਜਾਬ ਦੀ ਲੜਾਈ ਨਹੀਂ ਲੜਨੀ ਚਾਹੀਦੀ? ਇਹੀ ਲੜਾਈ ਹੈ ਸਾਹਿਬ ਅੱਜ। ਇਹੀ ਮੈਂ ਤੁਹਾਨੂੰ ਕਿਹਾ ਵੀ ਰੈਫਰੈਂਡਮ ਹੈ, ਇਹ ਸਰਕਾਰ ਜਿਸ ਤਰੀਕੇ ਕੰਮ ਕਰਦੀ ਹੈ, ਲੋਕਾਂ ਨੇ ਉਹਦੇ ਜਵਾਬ ਦੇਣਾ ਹੈ। ਇਹ ਪੜ੍ਹੀ ਲਿਖੀ ਕੰਸਟੀਚੁਐਂਸੀ ਸਭ ਸਭ ਜਾਣਦੀ ਹੈ। ਉਹਨਾਂ ਨੂੰ ਵੀ ਪਤਾ ਹੈ 3 3.25 ਸਾਲ ਸਾਡੇ ਕੋਲ ਕੋਈ ਇਹੋ ਜਿਹੀ ਆਵਾਜ਼ ਨਹੀਂ ਸੀ ਜਿਹੜੀ ਇਸ ਸਰਕਾਰ ਦੇ ਸਾਹਮਣੇ ਖੜੀ ਹੋ ਸਕੇ, ਬੋਲ ਸਕੇ। ਅੱਜ ਉਹੀ ਆਵਾਜ਼ ਢੂੰਡੀ ਜਾ ਰਹੀ ਹੈ। ਉਹ ਦੇਖਣਗੇ ਵੀ ਕਿਹੋ ਜਿਹਾ ਬੰਦਾ ਉਹਨਾਂ ਨੇ ਚੁਣਨਾ ਹੈ ਜਿਹੜਾ ਉਹਨਾਂ ਦੇ ਮੁੱਦਿਆਂ ਲਈ ਇਸ ਸਰਕਾਰ ਨਾਲ ਲੜ ਸਕੇ।
ਕਿੱਦਾਂ ਲੱਗਦਾ ਤੁਹਾਨੂੰ, ਆ ਇੱਕ ਦੋ ਦਿਨ ਰਹਿ ਗਏ ਜੀ ਇਲੈਕਸ਼ਨ ਦੇ ਵਿੱਚ, ਬਾਕੀ 3 ਦਿਨ, ਤਾਂ ਕੀ ਲੱਗਦਾ ਹੁਣ ਤੱਕ ਲੋਕ ਕਿੰਨਾ ਕੁ ਸਮਰਥਨ ਦੇ ਰਹੇ ਆਸ਼ੂ ਜੀ ਤੁਹਾਨੂੰ?
ਸਾਨੂੰ ਜਾਪਦਾ ਹੈ, ਅਸੀਂ ਮਹਿਸੂਸ ਕਰਦੇ ਹਾਂ ਵੀ ਲੋਕ ਇਸ ਵੇਲੇ ਖੁੱਲ੍ਹ ਕੇ ਸਾਡੇ ਨਾਲ ਆ ਰਹੇ ਹੈ। ਸਾਨੂੰ ਜਾਪਦਾ ਹੈ।
ਕੁਝ ਲੋਕ ਇਹ ਵੀ ਕਹਿ ਰਹੇ ਨੇ, ਜਿਹੜੇ ਕਿ ਵਿਰੋਧੀ ਪਾਰਟੀਆਂ ਦੇ ਵੀ ਹੋ ਸਕਦੇ ਨੇ, ਵੀ ਜਦੋਂ ਮੰਤਰੀ ਰਹੇ ਤੁਸੀਂ ਕਹਿੰਦੇ ਉਦੋਂ ਕੁਝ ਕੀਤਾ ਨਹੀਂ ਤੇ ਹੁਣ ਐਮਐਲਏ, ਇਕੱਲੇ ਐਮਐਲਏ ਬਣ ਕੇ ਕੀ ਕਰ ਦੇਣਗੇ?
ਇਹ ਲੋਕ ਜਾਣਦੇ ਆ। ਜਿਹੜੇ ਰੂਲਿੰਗ ਪਾਰਟੀ ਵਾਲੇ ਆ, ਉਹਨਾਂ ਕੋਲ ਜੇ ਕੁਝ ਕਹਿਣ ਨੂੰ ਹੁੰਦਾ ਤੇ ਇੱਥੇ ਗੁੱਸਾ ਹੰਕਾਰੀ ਲਿਖਦੇ, ਇੱਥੇ ਲਿਖਦੇ ਅਸੀਂ ਆਹ ਕੀਤਾ, ਆਹ ਕੀਤਾ, ਉਹਨਾਂ ਦੇ ਬੋਰਡ ਖਤਮ ਹੋ ਜਾਂਦੇ, ਕੰਮ ਨਾ ਖਤਮ ਹੁੰਦੇ। ਲਿਖਣ ਨੂੰ ਹੀ ਕੁਝ ਨਹੀਂ, ਲਿਖਣ ਨੂੰ ਹੀ ਆਸ਼ੂ ਹੈ। ਤੇ ਫਿਰ ਤਗੜਾ ਕੌਣ ਹੈ? ਜਿਹਨੇ ਕੋਈ ਕੰਮ ਕੀਤੇ ਹੈ, ਜਿਹੜਾ ਲੋਕਾਂ ਦੇ ਵਿੱਚ ਹੈ। ਉਹ ਅਟੈਕ ਕਿਹਨੂੰ ਕਰ ਰਿਹਾ? ਜਿਨ੍ਹਾਂ ਕੋਲ ਕੋਈ ਮੁੱਦਾ ਨਹੀਂ ਹੈ, ਜਿਨ੍ਹਾਂ ਕੋਲ ਕੋਈ ਅਚੀਵਮੈਂਟ ਨਹੀਂ ਹੈ, ਜਿਨ੍ਹਾਂ ਕੋਲ ਕੋਈ ਉਪਲਬਧੀ ਨਹੀਂ ਹੈ, ਉਹ ਦੂਸਰਿਆਂ 'ਚ ਨੁਕਸ ਲੱਭਦੇ ਫਿਰਦੇ।
ਦੇਖੋ ਜੀ, ਕਾਂਗਰਸ ਪਾਰਟੀ ਦੀ ਸੋਚ ਸਿਧਾਂਤ ਨਾਲ ਅਸਹਿਮਤੀ ਹੋ ਸਕਦੀ, ਹੋ ਸਕਦਾ ਮੇਰੇ 100 ਸਵਾਲ ਹੋਣ, ਪਰ ਇੱਕ ਗੱਲ ਤੇ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਿਹੜੀ ਪਾਰਟੀ ਰਾਜ ਕਰ ਰਹੀ ਹੋਵੇ, ਜੇ ਉਹਨੂੰ ਵੀ ਜਾ ਕੇ ਵੋਟਾਂ ਮੰਗਣੀਆਂ ਪੈਣ ਤਾਂ ਇਹਦਾ ਮਤਲਬ ਉਹਨੇ ਕੰਮ ਕੋਈ ਨਹੀਂ ਕੀਤਾ। ਤੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਡਾ ਪੰਜਾਬ 'ਚ ਇੱਕ ਵਾਰ ਤੁਸੀਂ ਸਰਕਾਰ ਬਣਾ ਦਿਓ, ਉਦੋਂ ਬਾਅਦ ਸਾਨੂੰ ਕਦੇ ਜਾ ਕੇ ਵੋਟ ਨਹੀਂ ਮੰਗਣੀ ਪਏਗੀ, ਤੁਸੀਂ ਸਾਡੇ ਕੰਮਾਂ ਨੂੰ ਵੋਟ ਪਾਓਗੇ। ਤੇ ਅੱਜ ਆਸ਼ੂ ਜੀ ਕਹਿ ਰਹੇ ਨੇ ਵੀ ਲਿਖਣ ਨੂੰ ਬੋਲਣਾ ਤੇ ਕੰਮ ਕੋਈ ਨਹੀਂਗਾ, ਸਿਰਫ ਆਸ਼ੂ ਦੇ ਖਿਲਾਫ ਲਿਖਣ ਨੂੰ ਚਾਰ ਗੱਲਾਂ ਘੜੀਆਂ ਗਈਆਂ, ਬਣਾਈਆਂ ਗਈਆਂ।
ਤੁਸੀਂ ਫੈਸਲਾ ਕਰਨਾ ਹੈ। ਤੁਹਾਡੀ ਕਚਹਿਰੀ ਦੇ ਵਿੱਚ ਆਸ਼ੂ ਸਾਹਿਬ ਹੋਰਾਂ ਨੇ ਆਪਣੀਆਂ ਗੱਲਾਂ ਸਬਮਿਟ ਕਰ ਦਿੱਤੀਆਂ ਨੇ। ਜਨਤਾ ਵੱਡੀ ਹੈ, ਤੁਸੀਂ ਫੈਸਲਾ ਕਰਕੇ ਆਪਣੇ ਕਮੈਂਟਾਂ 'ਚ ਲਿਖਿਓ ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿੱਦਾਂ ਲੱਗੀਆਂ ਨੇ ਔਰ ਜੋ ਉਧਰੋਂ ਪ੍ਰਚਾਰ ਹੋ ਰਿਹਾ ਉਹ ਕਿੰਨਾ ਕੁ ਦਮਦਾਰ ਲੱਗਦਾ ਹੈ। ਆਸ਼ੂ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
Thank you ਦੋਸਤ।
ਧੰਨਵਾਦ।
ਵੈਸੇ ਮੈਂ ਇੱਕ ਗੱਲ ਦੱਸਾਂ ਇਹ ਜਿਹੀ ਪੱਤਰਕਾਰਤਾ ਕਿਤੇ ਹੋਈ।
ਜੀ।